ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਰਾਜੇ। ਅੱਜ ਅਸੀਂ ਰਾਜਾ ਸਾਹਿਬ ਰਾਜ- ਰਾਜਾ ਸਾਹਿਬ ਦੇ ਮਜਾਰੇ ਆਏ ਹਾਂ। ਰਾਜਾ ਸਾਹਿਬ ਦੇ ਦਰਬਾਰ ਦੇ ਵਿੱਚੋਂ ਲਾਈਵ ਹੋ ਰਹੇ ਹਾਂ। ਆਓ, ਰਾਜਾ ਸਾਹਿਬ ਦੇ ਦਰਬਾਰ ਦੀਆਂ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ। ਸੰਗਤਾਂ ਕਾਫੀ ਵੱਡੀ ਗਿਣਤੀ ਦੇ ਵਿੱਚ ਇੱਥੇ ਨਤਮਸਤਕ ਹੋਣ ਆ ਰਹੀਆਂ ਵਾ। ਆਓ, ਤੁਹਾਨੂੰ ਲਾਈਵ ਤਸਵੀਰਾਂ ਰਾਹੀਂ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਰਾਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਰਾਜਾ ਸਾਹਿਬ ਮਜਾਰੇ ਤੋਂ ਲਾਈਵ ਹੋ ਰਹੇ ਹਾਂ, ਜਿੱਥੇ ਆਓ ਤੁਹਾਨੂੰ ਰਾਜਾ ਸਾਹਿਬ ਨਾਮ ਰਾਜਾ ਸਾਹਿਬ ਜੀ ਦੇ ਇਤਿਹਾਸ ਬਾਰੇ ਜਾਣੂ ਕਰਵਾਈਏ। ਧੰਨ ਸ਼੍ਰੀ ਨਾਮਕਰਨ ਰਾਜਾ ਸਾਹਿਬ ਜੀ। ਰਾ- ਰਾਜਾ ਸਾਹਿਬ ਜੀ ਦਾ ਬੜਾ ਉੱਚਾ ਤੇ ਸੁੱਚਾ ਜੀਵਨ ਹੈ। ਰਾਜਾ ਸਾਹਿਬ ਜੀ ਦਾ ਜਨਮ ਪਿੰਡ ਬੱਲੋਵਾਲ ਨਾਨਕੇ ਘਰ ਸੰਨ ਅਠਾਰਾਂ ਸੌ ਬਾਹਠ ਨੂੰ ਹੋਇਆ। ਰਾਜਾ ਰਾਜਾ ਸਾਹਿਬ ਜੀ ਦਾ ਜੱਦੀ ਪਿੰਡ ਮੰਨਣਾ, ਜ਼ਿਲ੍ਹਾ ਹੁਸ਼ਿਆਰਪੁਰ ਸੀ। ਰਾ- ਰਾਜਾ ਸਾਹਿਬ ਜੀ ਦੇ ਪਿਤਾ ਦਾ ਨਾਮ ਮੰਗਲਦਾਸ ਜੀ ਅਤੇ ਮਾਤਾ ਸਾਹਿਬ ਦੇਵ ਜੀ ਸਨ। ਰਾਜਾ ਸਾਹਿਬ ਜੀ ਨੇ ਪਿੰਡ ਮੂਸਪੁਰ ਮੂਸਾਪੁਰ ਵਿਖੇ ਮੌਲਵੀ ਸ਼ਾਹ ਦੀਨ ਕੋਲੋਂ ਵਿੱਦਿਆ ਪ੍ਰਾਪਤ ਕੀਤੀ। ਰਾਜਾ ਸਾਹਿਬ ਜੀ ਚੌਦਾਂ ਸਾਲ ਦੀ ਉਮਰ ਵਿੱਚ ਪਿੰਡ ਮਹਿਰਮਪੁਰ ਵਿਖੇ ਸੰਤ ਗੰਗਾ ਦਾਸ ਜੀ ਦੇ ਡੇਰੇ ਵਿੱਚ ਸੰਤਾਂ ਦੀ ਮੰਡਲੀ ਦੇ ਨਾਲ ਆਏ। ਫਿਰ ਅੱਗੇ ਪਿੰਡ ਝਿੰਗੜਾ ਵਿਖੇ ਬਾਬਾ ਜਵਾਹਰ ਦਾਸ ਜੀ ਨਾਲ ਮਿਲਾਪ ਹੋਇਆ। ਬਚਪਨ ਤੋਂ ਹੀ ਪਰਮਾਤਮਾ ਦੇ ਪ੍ਰੇਮੀ ਪ੍ਰੇਮ ਦੀ ਚਟਕ ਲੱਗੀ ਹੋਈ ਸੀ। ਬਾਬਾ ਜਵਾਹਰ ਸਿੰਘ ਜੀ ਦੇ ਦਰਸਾਏ ਹੋਏ ਮਾਰਗ ਤੇ ਚੱਲ ਕੇ ਪ੍ਰਮਾਤਮਾ ਨਾਲ ਇੱਕ ਮਿੱਕ ਹੋ ਗਏ। ਜਿੱਥੇ ਰਾਜਾ ਸਾਹਿਬ ਜੀ ਨੇ ਨਾਨਕਿਆਂ ਨੂੰ ਤਾਰਿਆ, ਦਾਦਕਿਆਂ ਨੂੰ ਤਾਰਿਆ, ਉੱਥੇ ਪਿੰਡ ਰਹਿਪੇ ਵਿੱਚ ਗੁਰਦੁਆਰਾ ਤਖਤ ਸਾਹਿਬ ਤਮੀਰ ਕਰਵਾਇਆ। ਪਿੰਡ ਝਿੰਗੜਾ ਵਿੱਚ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਉਸਾਰਿਆ। ਪਿੰਡ ਗੁਣਾਚੌਰ ਵਿੱਚ ਗੁਰਦੁਆਰਾ ਸਰੋਵਰ ਸਾਹਿਬ ਉਸਾਰਿਆ। ਪਿੰਡ ਗੋਸਲਾਂ ਦੀ ਧਰਤੀ ਤੇ ਗੁਰਦੁਆਰਾ ਮੰਜੀ ਸਾਹਿਬ ਉਸਾਰਿਆ। ਪਿੰਡ ਸੁੱਜੋਂ ਦੀ ਧਰਤੀ ਤੇ ਗੁਰਦੁਆਰਾ ਬੰਗਲਾ ਸਾਹਿਬ ਜੀ ਦੀ ਸਿਰਜਣਾ ਕੀਤੀ। ਪਿੰਡ ਰਾਜਾ ਸਾਹਿਬ ਮਜਾਰਾ ਵਿਖੇ ਸੰਨ ਉੱਨੀ ਸੌ ਸੋਲਾਂ ਨੂੰ ਰਸੋਖਾਨਾ ਸਾਹਿਬ ਜੀ ਦੀ ਰਚਨਾ ਕਰਕੇ ਮਾਣ ਦਿੱਤਾ। ਇਸ ਨਗਰ ਨੂੰ ਰਾਜਾ ਸਾਹਿਬ ਦਾ ਮਜਾਰਾ ਕਰਕੇ ਸਾਰੀ ਦੁਨੀਆ 'ਚ ਜਾਣਿਆ ਜਾਂਦਾ ਹੈ। ਸੰਨ ਉੱਨੀ ਸੌ ਤਰੇਹਠ ਵਿੱਚ ਆਪ ਜੀ ਨੇ ਮਹਾਨ ਰਚਨਾ ਭਗਵਾਨ ਬਿਲਾਸ ਗ੍ਰੰਥ ਦੀ ਕੀਤੀ। ਤੁਸੀਂ ਇਸ ਦੇ ਨਾਮ ਤੋਂ ਸਮਝ ਸਕਦੇ ਹੋ ਕਿ ਜਿਹੜੇ ਉਹਦੇ ਨਾਲ ਰਹਿੰਦੇ ਨੇ, ਉਹੀ ਉਹਦੇ ਨਾਲ ਗੱਲ ਕਰ ਸਕਦੇ ਹਨ, ਜਿਸ ਵਿੱਚ ਪਰਮਾਤਮਾ ਦੀ ਉਸਤਤ, ਗੁਰੂ ਦੀ ਮਹੱਤਤਾ ਅਤੇ ਪਰਮਾਤਮਾ ਇੱਕ ਦਾ ਸੰਦੇਸ਼ ਦਿੱਤਾ। ਮਨੁੱਖ ਨੂੰ ਚੰਗਾ ਜੀਵਨ ਜਿਊਣ ਦੀ ਜਾਂਚ ਦੱਸੀ, ਵਹਿਮਾਂ ਭਰਮਾਂ ਦਾ ਖੰਡਨ ਕੀਤਾ। ਰਾਜਾ ਸਾਹਿਬ ਜੀ ਦੀ ਇਸ ਹੱਥ ਲਿਖਤ ਮਹਾਨ ਰਚਨਾ ਨੂੰ ਸਭ ਨੂੰ ਪੜ੍ਹਨਾ ਚਾਹੀਦਾ ਹੈ। ਸੰਨ ਉੱਨੀ ਸੌ ਸੱਤ ਵਿੱਚ ਰਾਜਾ ਸਾਹਿਬ ਜੀ ਦਾ ਮਿਲਾਪ ਪਟਿਆਲਾ ਵਿਖੇ ਬਾਬਾ ਸਾਹਿਬ ਦਾਸ ਜੀ ਦੇ ਨਾਲ ਹੋਇਆ। ਤੀਹ ਅਗਸਤ ਸੰਨ ਉੱਨੀ ਸੌ ਚਾਲੀ ਨੂੰ ਰਾਜਾ ਸਾਹਿਬ ਜੀ ਮਜਾਰਾ ਵਿਖੇ ਆਪ ਜੋਤੀ ਜੋਤ ਸਮਾ ਗਏ। ਸਤਾਰਾਂ ਭਾਦੋਂ ਸੰਨ ਉੱਨੀ ਸੌ ਚਾਲੀ ਨੂੰ ਰਸੋਖਾਨਾ ਮਜਾਰਾ ਸਾਹਿਬ ਵਿਖੇ ਆਪ ਜੀ ਦਾ ਸੰਸਕਾਰ ਕੀਤਾ ਗਿਆ, ਜਿਸ ਥਾਂ ਤੇ ਸੁੰਦਰ ਅਲੀਸ਼ਾਨ ਦਰਬਾਰ ਦੀ ਸਥਾਪਨਾ ਕੀਤੀ ਗਈ। ਰਾਜਾ ਸਾਹਿਬ ਜੀ ਨੇ ਆਪਣੇ ਕੋਈ ਤਸਵੀਰ ਨਹੀਂ ਖਿਚਵਾਈ। ਆਪ ਜੀ ਦੀ ਕੋਈ ਤਸਵੀਰ ਨਹੀਂ ਹੈ। ਅਠੱਤਰ ਸਾਲ ਆਪ ਜੀ ਦੀ ਆਰਜਾ ਸਵਾਸ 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 ਪਰਮਾਤਮਾ ਦਾ ਨਾਮ ਜਪਿਆ ਅਤੇ ਦੂਜਿਆਂ ਨੂੰ ਜਪਾਇਆ। ਅਨੇਕਾਂ ਹੀ ਪਰਉਪਕਾਰ ਦੇ ਕੰਮ ਕੀਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਬਾਕੀ ਵੀ ਤੁਹਾਨੂੰ ਸਥਾਨਾਂ ਦੇ ਦਰਸ਼ਨ ਕਰਾਈਏ।
ਇਹ ਤੁਸੀਂ ਇੱਥੇ ਆਪ ਪੜ੍ਹ ਸਕਦੇ ਆ, ਰੱਬੀ ਨੂਰ ਧੰਨ ਧੰਨ ਇੱਕ ਸੌ ਅੱਠ ਸ੍ਰੀ ਨਾਭ ਕੰਵਰ ਰਾਜਾ ਸਾਹਿਬ ਜੀ। ਇਹ ਬਾਹਰ ਨੂੰ ਗੇਟ ਜਾਂਦਾ ਜੀ। ਇਹ ਸਾਹਮਣੇ ਜਿਹੜਾ ਤੁਸੀਂ ਗੁਰਦੁਆਰਾ ਸਾਹਿਬ ਦੇ ਇੱਥੇ ਲਿਖਿਆ ਜੀ, ਪ੍ਰਕਾਸ਼ ਸਥਾਨ ਸ੍ਰੀ ਅਖੰਡ ਪਾਠ ਸਾਹਿਬ ਜੀ। ਇਸ ਬਿਲਡਿੰਗ ਦੇ ਵਿੱਚ ਇੱਧਰ ਗੁਰਦੁਆਰਾ ਅਖੰਡ ਪਾਠ ਰੱਖੇ ਜਾਂਦੇ ਆ ਜੀ। ਇਹ ਨਿਸ਼ਾਨ ਸਾਹਿਬ ਆ, ਉੱਤੇ ਮੋਰ ਦੇ ਖੰਭ ਲੱਗੇ ਹੋਏ, ਖੰਡਾ ਨਹੀਂ ਲੱਗਾ ਇੱਥੇ। ਇਹ ਰਾਜਾ ਸਾਹਿਬ ਦਾ ਜਿੱਥੇ ਸੰਸਕਾਰ ਹੋਇਆ ਇਹ ਥਾਂ ਵਾ। ਇਹ ਉਹਦੀ ਇੱਕ ਖੂਹੀ ਆ। ਇਹ ਖੂਹੀ ਦੇ ਵਿੱਚੋਂ ਸੇਵਾਦਾਰ ਨਲਕਾ ਗੇੜਦੇ ਆ ਤੇ ਸੰਗਤਾਂ ਨੂੰ ਪਾਣੀ ਜਲ ਛਕਾਉਂਦੇ ਆ। ਇਹ ਰਾਜਾ ਸਾਹਿਬ ਦਾ ਜਿੱਥੇ ਸਮਾਧ ਬਣੀ ਹੋਈ ਆ, ਉਹ ਸਥਾਨ ਵਿੱਚ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਮੇਨ ਦਰਵਾਜ਼ਾ ਜੀ। ਇਹ ਨਾਮ ਕੰਵਰ ਰਾਜਾ ਸਾਹਿਬ ਜੀ ਦਾ ਸੰਤ ਉੱਨੀ ਸੌ ਚਾਲੀ ਭਾਦੋਂ ਸਤਾਰਾਂ ਨੂੰ ਸੰਸਕਾਰ ਹੋਇਆ ਹੈ। ਨਾਮ ਕੰਵਰ ਰਾਜਾ ਸਾਹਿਬ ਜੀ ਸਹਾਇਕ ਪ੍ਰਕਾਸ਼ ਸੇਵਾ। ਇਹ ਦਰਵਾਜ਼ਾ। ਇਸ ਸੰਗਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਉਪਸਥਿਤ ਹੋਈਆਂ। ਇੱਧਰ ਲੰਗਰ ਹਾਲ ਆ ਜੀ।
ਮਾਮਾ ਕੰਡੇ ਚਾਚੇ ਦੀ ਬਣਾਈ ਜਾਂਦਾ ਆ, ਤੂੰ ਹੋਰ ਨਹੀਂ ਬਣਾਉਣਾ।
ਇਹ ਰਾਜਾ ਸਾਹਿਬ ਦੇ ਦਰਬਾਰ ਦੇ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਸੀ। ਇਹ ਜਿਹੀਆਂ ਹੋਰ ਤਸਵੀਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਜਿਹੜੀਆਂ ਵੀਡੀਓ ਦੀ ਧਾਰਮਿਕ ਵੀਡੀਓ ਦੇਖਣ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।